ਸਾਗਰ ਤੋਂ ਪਾਰ ਹੋ ਜਾਂਦਾ ਹੈ। ਔਰ ਇਹ ਮਰਿਆਦਾ ਕਲਸੀਆਂ ਦੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਪ੍ਰਸਿੱਧ ਕੀਤੀ ਹੈ ਹਰ ਸੰਤ ਜੀ, ਲਿਖਤ ਲਿਖਾਉਣ ਤੋਂ ਪਹਿਲਾਂ। ਔਰ ਲਿਖਤ ਦੀ ਸ਼ੁਰੂਆਤ ਵੀ ਕਲਸੀਆਂ ਹੀ ਸਾਹਿਬਜ਼ਾਦਿਆਂ ਦੇ ਨਿਮਿਤ ਹੀ ਇਕੱਠ ਕਰਕੇ ਕੀਤੀ ਗਈ ਸੀ। ਸੰਗਤ ਨੂੰ ਦਰਸ਼ਨਾਂ ਦੀ ਲੋੜ ਹੁੰਦੀ ਆ, ਦੂਜਿਆਂ ਨੂੰ ਵੀ ਦੱਸ ਦਿਆ ਕਰੋ। ਸੱਚੇ ਪਾਤਸ਼ਾਹ ਜੀ ਬਚਨ ਕਰ ਰਹੇ ਹਨ ਭਾਈਆ ਤੇਜਾ ਸਿੰਘ ਗੰਡੇ ਨਾਲ ਕਿ ਸੰਗਤ, ਕਿ ਜਿਹੜੀ ਸਾਡੀ ਸੰਗਤ ਆ, ਇਹਨੂੰ ਸਾਡੇ ਦਰਸ਼ਨਾਂ ਦੀ ਲੋੜ ਹੁੰਦੀ, ਕਿ ਇਹਨਾਂ ਨੂੰ ਲੋੜ ਆ, ਸਾਡੇ ਦਰਸ਼ਨਾਂ ਦੀ ਜ਼ਰੂਰਤ ਆ, ਲੋੜ ਆ। ਸੰਗਤ ਨੂੰ ਦਰਸ਼ਨਾਂ ਦੀ ਲੋੜ ਹੁੰਦੀ ਆ, ਦੂਜਿਆਂ ਨੂੰ ਵੀ ਦੱਸ ਦਿਆ ਕਰੋ ਕਿ ਸੰਗਤ ਨੂੰ ਦਰਸ਼ਨਾਂ ਸਾਡਿਆਂ ਦੀ ਲੋੜ ਆ, ਦੂਜੀ ਸੰਗਤ ਨੂੰ ਵੀ ਦੱਸ ਦਿਆ ਕਰੋ, ਜਿਹੜਾ ਅਸੀਂ ਬਚਨ ਕਰਦੇ ਆ ਦੂਜੀ ਸੰਗਤ ਨੂੰ ਵੀ ਦੱਸ ਦਿਆ ਕਰੋ। ਇਹ ਗੁਰੂ ਧਾਮ ਜੇ ਜਿਨ ਅੰਦਰ ਵੜਨਾ ਆਦਰ ਨਾਲ ਵੜੇ। ਕਿ ਇਹ ਕਲਸੀਆਂ ਜਿਹੜਾ ਆ, ਇਹ ਘਰ ਜਿਹੜਾ, ਇਹ ਜਿਹੜਾ ਦਰ ਆ, ਇਹ ਜਿਹੜਾ ਦੁਆਰਾ ਆ, ਇਹ ਕੀ ਆ? ਗੁਰੂ ਦਾ ਧਾਮ ਆ। ਮੈਂ ਤੁਹਾਡਾ ਗੁਰੂ ਆ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਆਦਿ ਅੰਤ ਜੁਗਾ ਜੁਗੰਤ ਰਹਿਣ ਵਾਲਾ ਸਦਾ ਹੀ ਸੱਚਾ ਗੁਰੂ ਆ, ਸਦਾ ਹੀ ਰਹਿਣ ਵਾਲਾ ਗੁਰੂ ਆ, ਔਰ ਮੈਂ ਤੁਹਾਡਾ ਸੱਚਾ ਗੁਰੂ ਆ ਤੇ ਇਹ ਮੇਰਾ ਗੁਰੂ ਦਾ ਧਾਮ ਆ, ਮੇਰੇ ਮੇਰਾ ਗੁਰੂ ਦਾ ਘਰ ਆ, ਦਰ ਆ, ਦੁਆਰਾ ਆ। ਇਹ ਕੀ ਆ? ਧਾਮ ਆ, ਇਹ ਗੁਰੂ ਦਾ ਧਾਮ ਆ। ਔਰ ਦਰ ਆ, ਦੁਆਰਾ ਆ, ਦਰ ਆ, ਘਰ ਆ, ਇਹ ਗੁਰੂ ਧਾਮ ਜਿਨ ਅੰਦਰ ਵੜਨਾ ਆਦਰ ਨਾਲ ਵੜੇ। ਭਾਵ ਇੱਥੇ ਜਿਨ ਅੰਦਰ ਵੜਨਾ ਆ ਆਦਰ ਨਾਲ ਵੜੇ, ਅੰਦਰ ਵੜੇ ਸਤਿਕਾਰ ਨਾਲ, ਇੱਜ਼ਤ ਮਾਣ ਨਾਲ ਅੰਦਰ ਵੜੇ। ਇਹ ਢੰਗ ਤੇ ਤਰੀਕਾ ਹੈ। ਔਰ ਗੁਰੂ ਧਾਮ ਅਜੇ ਵੀ ਉੱਥੇ ਹੀ ਆ, ਗੁਰੂ ਧਾਮ ਕਲਸੀਆਂ ਉੱਥੇ ਹੀ ਆ, ਜਿੱਥੇ ਵਿਹਾਰ ਹੋਇਆ ਉਹ ਸਥਾਨ ਉੱਥੇ ਹੀ ਆ। ਔਰ ਇਸੇ ਗੁਰੂ ਧਾਮ ਨੂੰ ਹੀ ਕਿਹਾ ਗਿਆ ਕਿ ਕਲਸੀਆਂ ਨੂੰ ਮੈਂ ਸੱਚ ਤਖਤ ਬਣਾ ਦਿੱਤਾ ਹੈ, ਕਲਸੀਆਂ ਨੂੰ ਐਸਾ ਮਾਣ ਦਿੱਤਾ ਹੈ ਕਿ ਇਹਨੂੰ ਮੈਂ ਸੱਚ ਤਖਤ ਸਤਿਯੁਗ ਦਾ ਬਣਾ ਦਿੱਤਾ ਹੈ। ਔਰ ਤਖਤਾਂ ਨੂੰ ਜਿਹੜਾ ਹੈ ਸੀਸ ਨਵਾਇਆ ਜਾਂਦਾ ਹੈ, ਤਖਤਾਂ ਤੋਂ ਹੁਕਮ ਚੱਲਦੇ ਹਨ। ਸੋ ਹਰ ਸੰਗਤ ਜੀਓ, ਸੱਚੇ ਪਾਤਸ਼ਾਹ ਬਚਨ ਕਰ ਰਹੇ ਹਨ ਕਿ ਇੱਥੇ ਆਦਰ ਨਾਲ ਵੜੇ। ਇਹ ਬਚਨ ਚਾਰ ਯੁੱਗ ਤੱਕ ਅਟਲ ਹਨ। ਇਸ ਖੇਡ ਦੇ ਵਿੱਚ ਇਹ ਖੇਡ ਚਾਰ ਯੁੱਗ ਤੱਕ ਚੱਲਣੀ ਹੈ ਔਰ ਇਹ ਬਚਨ ਚਾਰ ਯੁੱਗ ਤੱਕ ਅਟਲ ਹਨ। ਸੋ ਸੱਚੇ ਪਾਤਸ਼ਾਹ ਦਾ ਜਿਹੜਾ ਬੋਲ ਆ ਉਹ ਤੇ ਬਚਨ ਆ ਆਦਿ ਅੰਤ ਜੁਗਾ ਜੁਗੰਤ ਤੱਕ ਰਹਿਣ ਵਾਲਾ, ਲੇਕਿਨ ਇਸ ਖੇਲ ਦੇ ਵਿੱਚ ਇਹ ਬਚਨ ਜਿਹੜੇ ਹਨ ਚਾਰ ਯੁੱਗ ਤੱਕ ਮਹਾਨਤਾ ਹੈ। ਆਦਰ ਨਾਲ ਵੜੇ, ਸਤਕਾਰ ਨਾਲ, ਇੱਜ਼ਤ ਮਾਨ ਨਾਲ ਵੜੇ। ਇੱਥੇ ਜਿਹੜਾ ਸਾਨੂੰ ਇੱਥੇ ਬਹਿ ਕੇ ਵੀ ਨਿਸ਼ਚੇ ਨਾਲ ਯਾਦ ਨਾ ਕਰੇ, ਹੋਰ ਕਿੱਥੇ ਧਿਆਊਗਾ? ਕਿ ਜਿਹੜਾ ਸਾਨੂੰ ਇੱਥੇ ਬਹਿ ਕੇ ਸਾਡੇ ਦਰ ਘਰ ਦੇ ਵਿੱਚ ਦੁਆਰੇ ਤੇ ਬਹਿ ਕੇ, ਸਾਡੇ ਚਰਨਾਂ ਦੇ ਵਿੱਚ ਬਹਿ ਕੇ, ਸਾਨੂੰ ਇੱਥੇ ਬਹਿ ਕੇ ਵੀ ਨਿਸ਼ਚੇ ਨਾਲ ਯਾਦ ਨਾ ਕਰੇ, ਭਾਵ ਯਕੀਨ ਭਰੋਸੇ ਨਾਲ ਨਿਸ਼ਚੇ ਨਾਲ ਸਾਨੂੰ ਯਾਦ ਹੀ ਨਹੀਂ ਕਰ ਰਿਹਾ ਇੱਥੇ ਬਹਿ ਕੇ, ਹੋਰ ਕਿੱਥੇ ਧਿਆਊਗਾ? ਕਿ ਫਿਰ ਹੋਰ ਕਿਹੜਾ ਥਾਂ ਆ ਇਸ ਤੋਂ ਪਰੇ, ਭਾਵ ਕਲਸੀਆਂ ਤੋਂ ਪਰੇ, ਗੁਰੂ ਧਾਮ ਤੋਂ ਪਰੇ ਹੋਰ ਕਿਹੜਾ ਥਾਂ ਆ ਜਿੱਥੇ ਬਹਿ ਕੇ ਸਾਨੂੰ ਜਿਹੜਾ ਹੈ ਯਾਦ ਕਰੂਗਾ ਨਿਹਚੇ ਨਾਲ? ਇਹੋ ਹੀ ਆ। ਤੇ ਜੇ ਇੱਥੇ ਬਹਿ ਕੇ ਨਹੀਂ ਕਰ ਸਕਦਾ ਤੇ ਫਿਰ ਹੋਰ ਕੋਈ ਇਹੋ ਜਿਹਾ ਥਾਂ ਨਹੀਂ ਜਿੱਥੇ ਬਹਿ ਕੇ ਸਾਨੂੰ ਨਿਹਚੇ ਨਾਲ ਯਾਦ ਕਰ ਸਕਦਾ। ਹੋਰ ਕਿੱਥੇ ਧਿਆਊਗਾ? ਕਿ ਹੋਰ ਕਿੱਥੇ ਸਾਡਾ ਚਿੰਤਨ ਕਰੂਗਾ, ਸਾਡਾ ਖਿਆਲ ਕਰੂਗਾ, ਜੇ ਸਾਡੇ ਚਰਨਾਂ ਜਿੱਥੇ ਸਾਡੇ ਦਰ ਦੁਆਰੇ ਤੇ ਬਹਿ ਕੇ ਸਾਡਾ ਖਿਆਲ ਨਹੀਂ ਕਰ ਰਿਹਾ, ਜਿਹੜਾ ਜੀਵ ਨਹੀਂ ਕਰ ਰਿਹਾ। ਹਰ ਸੰਗਤ ਜੀਓ, ਇਹ ਮਰਿਆਦਾ ਸੱਚੇ ਪਾਤਸ਼ਾਹ ਜੀ ਨੇ ਕਿੱਥੇ ਪ੍ਰਸਿੱਧ ਕੀਤੀ? ਸਭ ਤੋਂ ਪਹਿਲਾਂ ਸਿੰਘਾਸਨ ਦੇ ਉੱਪਰ ਸਰੂਪ ਲਵਾਉਣ ਦੀ ਕਿੱਥੇ ਹਰ ਸੰਗਤ ਜੀ ਕਿੱਥੇ ਪ੍ਰਸਿੱਧ ਕੀਤੀ ਮਰਿਆਦਾ?
ਪਿੰਡ ਕਲਸੀਆਂ।
ਪਿੰਡ ਕਲਸੀਆਂ ਦੇ ਵਿੱਚ ਹਰ ਸੰਗਤ ਜੀਓ, ਜੋ ਅਜੇ ਵੀ ਘਰ ਜਿਹੜਾ ਦਰ ਦੁਆਰਾ ਜਿੱਥੇ ਆਪਾਂ ਨਮਸਕਾਰ ਕਰਦੇ ਹਾਂ।
ਬਾਬਾ ਮੋਤਾ ਸਿੰਘ।
ਇਹ ਕਦੋਂ ਪ੍ਰਸਿੱਧ ਕੀਤੀ? ਪਹਿਲੀ ਚੇਤ ਨੂੰ, ਨਵੇਂ ਸਾਲ ਵਾਲੇ ਦਿਨ ਪਹਿਲੀ ਚੇਤ ਨੂੰ ਹਰ ਸੰਗਤ ਦਾ ਇਕੱਠ ਪਿੰਡ ਕਲਸੀਆਂ ਦੇ ਵਿੱਚ, ਔਰ ਸੱਚੇ ਪਾਤਸ਼ਾਹ ਜੀ ਨੇ ਆਪਣਾ ਸਰੂਪ ਸਿੰਘਾਸਨ ਦੇ ਉੱਪਰ ਲਵਾ ਕੇ ਔਰ ਇਹ ਮਰਿਆਦਾ ਪ੍ਰਸਿੱਧ ਕੀਤੀ, ਔਰ ਇਹ ਮਰਿਆਦਾ ਚਾਰ ਯੁੱਗ ਤੱਕ ਚੱਲਦੀ ਰਹੇਗੀ। ਸੱਚੇ ਪਾਤਸ਼ਾਹ ਦੀ ਬਾਣੀ ਵੀ ਰਹੇਗੀ ਔਰ ਸੱਚੇ ਪਾਤਸ਼ਾਹ ਦਾ ਸਰੂਪ ਵੀ ਰਹੇਗਾ, ਨਿਸ਼ਾਨ ਵੀ ਰਹੇਗਾ। ਇਹ ਨਹੀਂ ਕਿ ਸਰੂਪ ਨਹੀਂ ਰਹੇਗਾ। ਸੋ ਇਹ ਮਰਿਆਦਾ ਚੱਲਦੀ ਰਹੇਗੀ ਔਰ ਜਨ ਭਗਤ ਜਿਹੜੇ ਪਿਆਰੇ ਪਰਮੇਸ਼ਰ ਦੇ ਸੱਚੇ ਪਾਤਸ਼ਾਹ ਦੇ ਬਚਨ ਤੇ ਪ੍ਰਤੀਤ ਕਰਕੇ ਔਰ ਇਸ ਮਰਿਆਦਾ ਦੇ ਅਨੁਸਾਰ ਚੱਲਦੇ ਰਹਿਣਗੇ। ਮਨਮੁਖ ਨਹੀਂ ਚੱਲ ਸਕਣਗੇ, ਕੇਵਲ ਗੁਰਮੁਖ ਭਗਤ ਸਿੱਖ ਪਿਆਰੇ ਹੀ ਚੱਲਣਗੇ। ਮਨਮੁਖ ਤੇ ਸਰੂਪ ਤੋਂ ਵੀ ਘਿਰਣਾ ਕਰਕੇ ਬੈਠਾ ਹੋਇਆ। ਮਨਮੁਖ ਦਾ ਕੀ ਹੈ? ਜਿਹੜਾ ਮਨ ਦੀ ਮਨਸਾ ਦੇ ਵਿੱਚ ਦੌੜ ਰਿਹਾ, ਉਹਦੇ ਪਰਮੇਸ਼ਰ ਦੇ ਸਰੂਪ ਨਾਲ ਵੀ ਘਿਰਣਾ ਕਰ ਰਿਹਾ। ਤੋ ਮਨਮੁਖ ਘਿਰਣਾ ਕਰਦਾ ਹੈ ਔਰ ਜਿਹੜਾ ਗੁਰਮੁਖ ਹੈ, ਭਗਤ ਹੈ, ਉਹ ਸਤਿਗੁਰੂ ਦੇ ਸਰੂਪ ਨਾਲ ਪਿਆਰ ਕਰਦਾ ਹੈ। ਦਰਸ਼ ਦੀਦਾਰ ਤੋਂ ਬਿਨਾਂ ਰਹਿ ਨਹੀਂ ਸਕਦਾ ਜਿਹੜਾ ਗੁਰਮੁਖ ਹੈ।